ਓ ਪੰਜਾਬੀਓ, ਮੈਸਰਖਾਨੇ ਦੀ 30 ਲੱਖ ਵਾਲੀ ਪ੍ਰਧਾਨਗੀ ਦੇ ਬੈਗ ਦੀ ਪੂੰਛ ਛੱਡ ਕੇ ਇੱਧਰ ਆ ਜਾਓ ਓਏ। ਇੱਧਰ ਇੱਕ ਪੁਰਾਣੇ ਜਾਨਵਰ ਨੇ ਨਵੀਂ ਖੱਡ 'ਚ ਪੂੰਛ ਧਰ ਲਈ। ਤੁਸੀਂ ਮੌੜ ਮੰਡੀ ਵਾਲੀ ਦੁਕਾਨ ਦੇ ਖੇੜਲਾ ਤੇ ਇੱਧਰ ਹਰਿਆਣੇ ਵਾਲੀ ਤਾਈ ਨੇ S.Y.L 'ਚ ਡੁਬੋ ਕੇ ਆਪਣੀ ਅੰਮਾ ਪੋਲੀ ਜਿਹੀ ਕਰ ਲਈ।
हरियाणा दुश्मन थोड़ी है हमारा।
ਆ ਜਾਓ, ਉਧਰਲੀ ਦੁਕਾਨ ਤੋਂ ਲੈਂਜ ਵਾਲੀਆਂ ਬੈਟਰੀਆਂ ਸਿੱਟ ਕੇ ਇੱਧਰ ਮਾੜਾ ਜਿਹਾ ਅੱਗੇ ਹੋ ਜਾਓ, ਜਿਹਨੂੰ ਪੰਜਾਬ ਦਾ ਦਰਦ ਹੈ ਜ਼ਿਆਦੇ। ਕਿਤੇ ਆਪਣੀ ਬੁੜੀ ਤੋਂ ਗਵਾਂਢੀ ਬਾਂਦਰ ਨਾ ਲੈ ਜਾਣ ਖੋਹ ਕੇ ਕੇਲਿਆਂ ਵਾਲੇ ਲਿਫਾਫੇ।
पानी तो डिसाइड कर लें, नहर बना देंगे।
ਦੇਖਿਓ ਮੇਰਾ ਵੀਰ, ਕਿਤੇ ਖਾਲੀ ਰਸੋਈ 'ਚ ਭਾਂਡੇ ਖੜਕਾਉਣ ਜੋਗੀ ਰਹਿ ਜਈਏ। ਅੱਜ ਤਾਂ ਮੀਟਿੰਗ ਵਾਲੇ ਕਮਰੇ 'ਚ ਪਤਾ ਨਹੀਂ ਕਿਹੜੀਆਂ ਰਿਉੜੀਆਂ ਖਾ ਕੇ ਵੜੀ ਐ, ਜਿਹੜੀ ਕੱਲ੍ਹ ਗਵਾਂਢਣ ਨੂੰ ਯਾਰ ਦੀ ਫਾੜੀ ਨਹੀਂ ਨਾ ਚੱਕਣ ਦਿੰਦੀ ਤੀ, ਅੱਜ ਸਾਗ ਵਾਲੇ ਕੌਲੇ 'ਚ ਘਿਓ ਦਾ ਚਮਚਾ ਪਾ ਕੇ ਖੜ੍ਹੀ ਐ।
हम भाई कन्हैया जी के वारिस हैं।
ਜਿਵੇਂ ਗੂੜ੍ਹੇ ਸਿਆਲ 'ਚ ਢੱਠਾ ਝੁੱਲ ਜਿਹਾ ਪਵਾ ਕੇ ਸੀਲ ਹੋ ਜਾਂਦਾ, ਕਿਤੇ ਇੱਧਰ ਤਾਂ ਨਹੀਂ ਕੋਈ ਜਾਕਟ ਥੱਲੋਂ ਦੀ ਪਾਉਣ ਨੂੰ ਸਵਾਟਰ ਦਾਨ ਕਰਤਾ। ਅੜਬ ਬੇਬੇ ਤਾਂ ਕਹਿੰਦੀ ਹੁੰਦੀ ਤੀ ਮੈਂ ਬੂੰਦ ਨਹੀਂ ਦਿੰਦੀ, ਗੱਲ ਨਹਿਰ ਤੱਕ ਪਹੁੰਚ ਗਈ, ਤਾਂ ਵੀ ਭੀੜ 'ਚ ਖੜ੍ਹੀ ਦਾ ਜਮੀਂ ਨਹੀਂ ਲੱਤ ਸਿੰਗ ਹਲਦਾ। ਹੱਥ ਕੱਢ ਕੇ ਲੜਨ ਵਾਲੀਆਂ ਸ਼ਰੀਕਣੀਆਂ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀਆਂ ਨੇ। ਵੇਖਿਓ ਕਿਤੇ ਊਈਂ ਨਾ ਇੰਨੇ ਮੇਲ ਜੋਲ ਦਾ ਨਤੀਜਾ ਜਵਾਕਾਂ ਨੂੰ ਭੁਗਤਣਾ ਪੈ ਜੇ। ਕਿਤੇ ਖੱਟਰ ਤਾਈ ਬੇਬੇ ਨੂੰ ਡੀ ਚੈਨਾ ਦੇ ਸੂਟ ਨਾਲ ਵਡਿਆ ਕੇ ਊਈਂ ਨਾ ਕਾਂਟਿਆਂ ਵਾਲੀ ਡੱਬੀ ਖਿਸਕਾ ਕੇ ਲੈ ਜੇ। ਇਹ ਨਾ ਹੋਵੇ ਵੀ ਬੇਬੇ ਸੂਟ ਨਾਲ ਦੀ ਚੁੰਨੀ ਡਾਈ ਕਰਾ ਕੇ ਆਸਟ੍ਰੇਲੀਆ ਕਣੀ ਉਡਾਰੀ ਮਾਰ ਜੇ। ਪਿੱਛੋਂ ਆਪਾਂ ਕਹੀਆਂ ਲੈ ਕੇ ਪਾਣੀ ਦੀ ਥਾਂ ਤੇ ਕਿਤੇ ਟੇਲਾਂ ਤੇ ਫਿਰੀ ਜਾਈਏ ਚੂਹੇ ਮਾਰਦੇ। ਕਿਤੇ ਐਵੇਂ ਨਾ ਜਾਣਿਓ, ਪੰਜਾਬ ਦੀ ਬਾਹਲੀ ਫਿਕਰ ਜਿਹੀ ਕਰਨ ਵਾਲੇ ਮਾਈ ਦੇ ਮੰਜੇ ਦੀਆਂ ਦੌਣਾਂ ਤੇ ਬਹਿ ਕੇ ਸਲਾਹ ਵਾਰੀ ਜਿਹੀ ਕਰ ਲਓ। ਇਹ ਪਿੰਡਾਂ ਦੀਆਂ ਬੁੜੀਆਂ ਬਹੁਤ ਕੁਛ ਕਰਵਾ ਦਿੰਦੀਆਂ ਨੇ। ਚੁਗਲੀਆਂ ਨਾਲ ਦੁੱਧ ਦੀਆਂ ਬਾਲਟੀਆਂ ਡੁਲ੍ਹਾ ਕੇ ਲੜਾ ਦਿੰਦੀਆਂ ਨੇ। ਉਦੂੰ ਬਾਅਦ ਜੇ ਆਪਦੀ ਤੇ ਆ ਜਾਣ, ਸਵਾਤ 'ਚ ਵੜ ਕੇ ਚੌਲਾਂ ਦੀ ਬੁਰਕੀ ਤੇ ਸੁਲ੍ਹਾ ਕਰਾ ਦਿੰਦੀਆਂ ਨੇ। ਮੈਨੂੰ ਸ਼ੇਰ ਦਾ ਠੰਡਾ ਜਿਹਾ ਕੜਾਹ ਖਾ ਕੇ ਸੀਲ ਜਿਹਾ ਹੋਣਾ ਠੀਕ ਨਹੀਂ ਲੱਗਦਾ। ਸ਼ੱਕ ਜਿਹਾ ਪੈਂਦਾ ਵੀ ਚਲਾਕ ਬੰਦਿਆਂ ਨੇ ਕੰਗਰੋੜ ਤੇ ਹੱਥ ਫੇਰ ਕੇ ਵਟਾ ਤਿਆ ਪੇਸ਼। ਦੇਖਿਓ ਕਿਤੇ ਆਪਣੀ ਬੁੜੀ ਤੋਂ ਪੇਟੀ 'ਚੋਂ ਗੱਲਾਂ ਮਾਰ ਮਾਰ ਕੇ ਕਢਾ ਕੇ ਲੈ ਜਾਣ ਬਿਨਾਂ ਬੰਬਲ ਵੱਟੇ ਵਾਲਾ ਖੇਸ। ਕਿਤੇ ਉਹ ਸਾਡੇ ਟੱਬਰ ਵਾਲੀ ਪੁਰਾਣੀ ਗੱਲ ਨਾ ਬਣ ਜੇ। ਕਹਿੰਦੇ ਇੱਕ ਵਾਰ ਸਾਡੇ ਟੱਬਰ ਨੇ ਲਿਆਤੀ ਦੋ ਸ਼ਰੀਕਾਂ ਨੇ ਸਾਂਝੀ ਮੈਂਸ। ਇੱਕ ਪਾਸੇ ਤਾਂ ਅੱਧ 'ਚ ਮੇਰੀ ਤਾਈ ਰਲ ਗਈ ਚਲਾਕ, ਦੂਜੇ ਪਾਸੇ ਕੱਲੀਆਂ ਬੜਕਾਂ ਜਿਹੀਆਂ ਮਾਰਨ ਵਾਲਾ ਰਲ ਗਿਆ ਮੇਰੇ ਬਾਪ ਦਾ ਬਾਪ। ਲਓ ਜੀ, ਦੁੱਧ ਬਾਅਦ ਪਿੱਛੇ ਪਹਿਲਾਂ ਆਇਆ ਹੋਇਆ ਤੀ ਪੂਰਾ ਫਰਕ ਜਿਹਾ। ਮੈਂਸ ਦੇ ਦਲਾਲਾਂ ਨੇ ਆਪਦੀ ਦਲਾਲਗੀ ਪਿੱਛੇ ਬਿਠਾ ਕੇ ਸੁਲ੍ਹਾ ਕਰਾਤੀ, ਜਿਵੇਂ ਇੱਧਰ ਕਹਿੰਦੇ ਮੀਟਿੰਗ ਰਖਾਤੀ। ਉਦੂੰ ਬਾਅਦ ਦੋਏ ਪਾਸੇ ਮਾਰ ਕੇ ਮਿੱਠੀਆਂ ਕੱਟਾ ਮਰੇ ਵਾਲੀ ਇੱਕ ਮੈਂਸ ਦਬਾਤੀ।
ਉਦੋਂ ਬਾਅਦ 5-10 ਕੁ ਦਿਨ ਤਾਂ ਚੱਲਿਆ ਦੁੱਧ ਦਾ ਸਾਂਝਾ ਕਾਰੋਬਾਰ ਜਿਹਾ, ਕਦੇ ਗੜਬੀ ਤਾਈ ਲੈ ਗਈ, ਕਦੇ ਬਾਲਟੀ ਬਾਪੂ ਚੱਕ ਲਿਆਇਆ, ਕਦੇ ਕਿਵੇਂ, ਕਦੇ ਕਿਵੇਂ, ਜਿਵੇਂ ਹੁਣ ਤੱਕ। ਉਦੋਂ ਬਾਅਦ ਫਿਰ ਸਾਡੀ ਤਾਈ ਤੀ ਚਲਾਕ, ਉਹਨੇ ਸੋਚਿਆ ਵੀ ਐਂ ਨਹੀਂ ਲਾਣੇਦਾਰ ਕਾਬੂ ਆਉਂਦਾ, ਕੋਈ ਗੱਲ ਨਹੀਂ, ਸਕੀਮ ਬਣਾਉਣੇ ਆ ਕੋਈ। ਐ ਹੁਣ ਦੂਜੇ ਦਿਨ ਬਾਪੂ ਦੇ ਮੰਜੇ ਤੇ ਆ ਕੇ ਬੈਠ ਗਈ, ਹੋਰ ਵੇ ਦਿਉਰਾ ਕਹਿ ਕੇ ਚਾਹ ਫੜਾਈ, ਜਿਵੇਂ ਹੁਣ ਉਹਨਾਂ ਨੇ ਆਖਿਆ ਹੋਣਾ ਕਿ ਵੀ ਵੱਡਾ ਭਾਈ। ਲਓ ਜੀ, ਬਾਪੂ ਨੇ ਫਿਰ ਲੜਾਕੀ ਜਿਹੀ ਭਰਜਾਈ ਦੇ ਮੂੰਹੋਂ ਦਿਓਰ ਸੁਣ ਕੇ ਗਰਮ ਜਿਹੇ ਸੁਭਾਅ 'ਚ ਥੋੜ੍ਹੀ ਜਿਹੀ ਨਰਮੀ ਦਿਖਾਤੀ। ਤਾਈ ਨੇ ਮੈਂਸ ਵੰਡਣ ਦੀ ਗੱਲ ਚਲਾਤੀ, ਬਾਪੂ ਨੇ ਹਾਂ 'ਚ ਮੋਹਰ ਲਾਤੀ, ਜਿਵੇਂ ਮੈਨੂੰ ਲੱਗਦਾ। ਲਓ ਜੀ, ਚਾਰ ਬੰਦਿਆਂ ਨੇ ਵਿੱਚ ਹੋ ਕੇ ਬੰਡਵਾਰਾ ਕਰਾਤਾ। ਚਲਾਕ ਤਾਈ ਨੇ ਸਾਂਭ ਲਿਆ ਪਿਛਲਾ ਪਾਸਾ, ਬਾਪੂ ਨੂੰ ਕੱਖ ਕੰਡਾ ਪਾਉਣ ਨੂੰ ਮੂਹਰਲਾ ਪਾਸਾ ਸੰਭਾਤਾ। ਬਾਪੂ ਮੈਂਸ ਨੂੰ ਰਜਾ ਕੇ ਖਲ ਚੋਕਰ ਪਾ ਕੇ ਰਹਿ ਜਿਆ ਕਰੇ, ਦੁੱਧ ਦੀ ਬਾਲਟੀ ਭਰ ਕੇ ਘਰੇ ਤਾਈ ਲੈ ਜਿਆ ਕਰੇ। ਬਾਪੂ ਬੜਾ ਤੰਗ ਹੋਇਆ ਵੀ ਕੱਖ ਕੰਡਾ ਪਾ ਕੇ ਰਹਿ ਜਾਂਦੇ ਆ, ਮਿਹਨਤ ਆਪਾਂ ਕਰਦੇ ਆ, ਦੁੱਧ ਦੀ ਬਾਲਟੀ ਇਹ ਲੈ ਜਾਂਦੀ ਆ, ਬੜਾ ਪਤਾ ਦਾ ਗਲਤ ਕੰਮ ਹੋਇਆ। ਐਂ ਸੋਚਣਾ ਪਊ ਫਿਰ। ਲਓ ਵੀ ਫਿਰ ਬਾਪੂ ਨੂੰ ਦਿੱਤੀ ਕਿਸੇ ਨੇ ਸਕੀਮ। ਕਹਿੰਦਾ ਵੀ ਤੇਰਾ ਪਾਸਾ ਕਿਹੜਾ? ਕਹਿੰਦਾ ਵੀ ਮੇਰਾ ਪਾਸਾ ਹੈ ਮੂਹਰਲਾ। ਉਹਦਾ ਪਾਸਾ ਕਿਹੜਾ ਹੈ? ਉਹਦਾ ਪਾਸਾ ਹੈਗਾ ਪਿਛਲਾ। ਕਹਿੰਦੇ ਲੈ ਵੀ ਫਿਰ ਅੱਜ ਬਾਲਟੀ ਨਹੀਂ ਚੋ ਕੇ ਲਿਜਾ ਸਕਦੀ। ਬਾਪੂ ਕਹਿੰਦਾ ਦੱਸੋ ਬਈ, ਮੈਂ ਤਾਂ ਤੁਪਕਾ ਨਹੀਂ ਲਿਜਾਣ ਦਿੰਦਾ, ਮੈਂ ਤਾਂ ਔਖਾ ਹੋਇਆ ਪਿਆ। ਸਕੀਮ ਦੇਣ ਵਾਲਾ ਬੰਦਾ ਕਹਿੰਦਾ ਐਂ ਕਰੀਂ ਵੀ ਜਦੋਂ ਅੱਜ ਧਾਰ ਕੱਢਣ ਬੈਠਿਆ ਕਰੂਗੀ, ਲੈ ਕੇ ਡਾਂਗ ਮੂਹਰਲੇ ਪਾਸੇ ਦੇ ਮੰਡ ਜਿਆ ਕਰ ਡੰਡੇ ਮਾਰਨ। ਬਾਪੂ ਕਹਿੰਦਾ ਹਾ ਹਾ ਹਾ, ਸਕੀਮ ਦਿੱਤੀ ਆ ਓਏ, ਲੈ ਵੀ ਹੁਣ ਬਣ ਗਿਆ ਕੰਮ। ਲਓ ਜੀ, ਦੂਜੇ ਦਿਨ ਫਿਰ ਅੱਡੀਆਂ ਕੂਚ ਕੇ, ਸੁਰਖੀ ਬਿੰਦੀ ਲਾ ਕੇ, ਗੂੜ੍ਹੀ ਜਿਹੀ ਚੁੰਨੀ ਲੈ ਕੇ ਤਾਈ ਬਾਪੂ ਦੇ ਹਾਲ ਤੇ ਮੁਸ਼ਕੜੀਆਂ ਹੱਸ ਕੇ ਬਾਲਟੀ ਲੈ ਕੇ ਮੈਂਸ ਦੀ ਧਾਰ ਕੱਢਣ ਬਹਿ ਗਈ। ਉਧਰੋਂ ਬਾਪੂ ਨੇ ਫਿਰ ਗੱਠਾਂ ਵਾਲੀ ਡਾਂਗ ਲੈ ਲਈ। ਧਰੀ ਜਦੋਂ ਮੈਂਸ ਦੇ ਸਿੰਗਾਂ ਕੋਲੇ, ਪਿੱਛੋਂ ਬਾਲਟੀ ਗੇਟ ਕੋਲੇ। ਬਾਪੂ ਨੇ ਉਦੋਂ ਬਾਅਦ ਦੋ ਤਿੰਨ ਡਾਂਗਾਂ ਮਾਰ ਕੇ ਸੂਈ ਹੋਰ ਲਾਤੀ ਸਿਰੇ। ਵਿੱਚੇ ਮੈਂਸ ਦੀਆਂ ਲੱਤਾਂ 'ਚ ਡੱਬੀਆਂ ਵਾਲੀ ਫੁੱਟਬਾਲ ਵਾਂਗੂ ਤਾਈ ਰੁੜ੍ਹਦੀ ਫਿਰੇ। ਤਾਈ ਖੜ੍ਹੇ ਹੁੰਦੇ ਸਾਰ ਭੱਜ ਕੇ ਬਾਪੂ ਕਣੀ ਪੈ ਗਈ, ਕਹਿੰਦੀ, "ਵੇ ਦਿਉਰਾ, ਆਹ ਕੀ ਕਰੀ ਜਾਂਦਾ ਤੂੰ? ਮੈਨੂੰ ਦੁੱਧ ਤਾਂ ਕੱਢਣ ਦੇ ਦੇ। ਤੇਰਾ ਭਾਈ ਰਸੋਈ 'ਚ ਕੌਲਾ ਲਈ ਬੈਠਾ, ਦੁੱਧ 'ਚ ਪੱਤੀ ਪਾਊਗਾ, ਉਦੋਂ ਬਾਅਦ 'ਚ ਫਿਰ ਦੋਧੀ ਆਊਗਾ।" ਬਾਪੂ ਕਹਿੰਦਾ, "ਮੈਂ ਕਿਹੜਾ ਤੈਨੂੰ ਹਟਾਉਣਾ, ਤੇਰਾ ਪਿਛਲਾ ਪਾਸਾ, ਆਪਦੇ ਦੀ ਧਾਰ ਕੱਢ ਲੈ, ਮੇਰਾ ਤਾਂ ਮੂਹਰਲਾ ਪਾਸਾ, ਮੈਂ ਤਾਂ ਆਪਦੇ ਤੇ ਡਾਂਗਾਂ ਲਾਊਂਗਾ।" ਪੰਜਾਬੀਓ, ਆਪਣੀ ਫੜਾਂ ਮਾਰਨ ਵਾਲੀ ਅੜਬ ਅੰਮਾ ਨਾਲ ਹੁਣੇ ਗੱਲਬਾਤ ਕਰਕੇ ਫੈਸਲਾ ਕੋਈ ਚੱਜ ਦਾ ਕਰਾ ਲਿਓ, ਪਿੱਛੋਂ ਐਵੇਂ ਵਾਧੂ ਕੀ ਫਾਇਦਾ ਫਿਰ ਆਪਦੇ ਮੂਹਰਲੇ ਪਾਸੇ ਦੇ ਡਾਂਗਾਂ ਲਾਉਂਦੇ ਫਿਰੋਂਗੇ। ਇਹਦਾ ਕੋਈ ਪਤਾ ਨਹੀਂ, ਕਈ ਵਾਰ ਕਿਤੇ ਪਿਛਲਾ ਪਾਸਾ ਉਧਰ ਦੇ ਦੇ, ਉਹ ਸਰਾ ਦੇਣ ਵੀ ਤੁਸੀਂ ਵੱਡੇ ਭਾਈ ਓ, ਮੂਹਰੇ ਰਹੋ, ਕਿਤੇ ਅਗਲਾ ਪਾਸਾ ਲੈ ਕੇ ਖੜ੍ਹ ਜੇ।
ਐਵੇਂ ਫਿਰ ਸਾਡੇ ਬਾਪੂ ਵਾਂਗੂ ਮੂਹਰਲੇ ਪਾਸੇ ਦੇ ਸਿੰਗ ਕੁੱਟਦੇ ਫਿਰੋਂਗੇ, ਨਾਲੇ ਮੈਂਸ ਟੱਪੂਗੀ, ਨਾਲੇ ਗੇੜੇ ਦੇ ਦੇ ਕੇ ਗੱਡਿਆ ਗਡਾਇਆ ਕੀਲਾ ਪੱਟੂਗੀ। ਹੁਣ ਜਿਹੜੇ ਜਿਹੜੇ ਪੰਜਾਬੀਆਂ ਨੂੰ ਮੇਰੀ ਸਲਾਹ ਚੰਗੀ ਲੱਗੀ, ਉਹ ਸ਼ੇਅਰ ਕਰ ਦਿਓ ਅੱਗੇ।
ਹੈਲੋ।